ਗੁਲਵਿੰਦਰ ਸਿੰਘ ਰਾਜ ਕਿਹੜਾ ਪਿੰਡ ਵਾਜੀ ਜੀ ਕੀਮਾ ਹੁੱਡੀ ਜੀ ਸਹੀ ਕੰਮ ਹੋਇਆ ਤੇ ਕੌਣ ਸੀ ਇੱਕ ਜੀ ਇਹਦੀ ਰਾਸਾ ਪੰਚਾਇਤ ਜੀ ਦੋ ਆਏ ਵਿਅਕਤੀ ਆ ਕੰਨ ਸਾਤੇ ਉਹਨਾਂ ਕੋਈ ਮਾਸੀ ਸਾਰੇ ਜੀ ਹਾਂਜੀ ਕਦ ਤੇ ਆਏ ਸੀ ਦੋ ਘੜੀ ਤੇ ਆਏ ਜੀ ਪਰਿਵਾਰ ਚ ਕੌਣ ਕੌਣ ਨੇ ਇਹ ਦੋ ਭਰਾ ਤਿੰਨ ਭਰਾ ਸੇ ਹੋ ਜੇ ਇੱਕ ਛੋਟਾ ਬੇਟਾ ਵਾ ਹਾਂਜੀ ਤੇ ਵਾਈਫ ਕੰਮ ਕਰਦਾ ਜਾਂ ਇਹ ਕੰਮ ਕਰਦਾ ਕਰਦੀ ਇਹ ਮੇੜੀ ਦਾ ਸਟੋਰ ਇਹਨਾਂ ਦੇ ਦੇਖਣ ਕੋਲ ਮਾਰ ਕੇ ਹਾਂਜੀ तकरीबन 4 ਵਜੇ ਦੀ ਗੱਲ ਆ ਭਾਈ ਕੀ ਨਾਮ ਦਾ ਦਾ ਨਿਰਮਲ ਹੈ ਇਹਨੇ ਡੈਥ ਕਿੰ ਲੱਗਦੇ ਕੱਢੇ ਛੋਟੇ ਬ੍ਰਦਰ ਕਿਹੜਾ ਡੈਥ ਹੋਇਆ ਉਹ ਮੁੰਡੇ ਆਏ ਗੱਡੀ ਕਿੰਨੇ ਸਾਨੂੰ ਪ੍ਰਾਈਵਟ ਗੱਡੀ ਚਾਹੀਦੀ ਉਹਨਾਂ ਦੇ ਕੋਈ ਨਹੀਂ ਮਿਲ ਜੂ ਬਸ ਉਹ ਬੈਠਾ ਵਾ ਤੇ ਬੈਠੇ ਨੂੰ ਗੋਲੀ ਮਾਰ ਇਹਨੇ ਡੈਥ ਇਹਨਾਂ ਦੇ ਪਰਿਵਾਰ ਚ ਕੋਣ ਸੀ ਉਹਨਾਂ ਦਾ ਰਿੰਦਾ ਕਿ ਸਾਰੇ ਪਰਿਵਾਰ ਤੋਂ ਆਪਣੇ ਸਾਡੇ ਜਿਹੜੇ ਜਿੱਦਾਂ ਲੈ ਉਹਨਾਂ ਦਾ ਬੇਟਾ ਹੀ ਇੱਕ ਬੇਟਾ ਵਾ 17 ਚਾਲਦਾ ਕਮੌਣ ਵਾਲਾ ਬਾਈ ਕਮੌਣ ਵਾਲੇ ਉਹ ਹੀ ਆ ਕੀ ਕੰਮ ਕਰਦੇ ਸੀ ਖੇਤੀਬਾੜੀ ਦਾ ਇੱਕ ਮੈਡੀਕਲ ਸਟੋਰ ਹੀ ਖੇਤੀਬਾੜੀ ਦਾ ਕੰਮ ਕਰਦੇ ਕਿੰਨੇ ਸਾਲ ਪੰਜ ਬਣੇ ਸੀਗੇ ਬੜੇ ਚੌਥੀ ਵਾਰ ਕਹਿੰਦੇ ਉਹ ਐਸੀ ਹੀ ਪਰ ਉਹ ਇਹਨਾਂ ਚੋਂ ਲੁਭਾਈ ਬਥੇ ਉਹ ਹੀ ਕੰਮ ਕਮ ਕਰਦੇ ਪਹਿਲਾਂ ਵੀ ਤੁਹਾਨੂੰ ਬਲਾ ਹੋਇਆ ਇਹਨਾਂ ਨੂੰ ਪਹਿਲਾਂ ਵੀ ਥੋੜਾ ਜਿਹਾ ਪਹਿਲਾਂ ਵੀ ਹੋਇਆ ਉਹ ਤੇ ਕੋਈ ਕਾਰਵਾਈ ਨਹੀਂ ਹੋਈ ਪਹਿਲੀ ਵਾਰ ਨਿਰੰਦਰ ਸਿੰਘ ਨਾਮ ਹੈ ਮੇਰਾ ਪਿੰਡ ਚੀਮਾ ਖੁੱਡੀ ਇਹ ਕਿਹੜੇ ਪਿੰਡ ਦਾ ਵਿਦਾਂ ਹੈ ਇਹ ਚੀਮਾ ਖੁੱਡੀ ਦਾ ਕੀ ਕਰਨਾ ਹੈ ਇਹਦੀ ਮੌਜੂਦਾ ਚਾਰ ਵਰੀ ਸਰਪੰਚਾ ਪਿਛਲੀ ਦਾ ਚਾਰ ਸਾਲ ਦਾ ਟਰਮ ਐ ਐਸਸੀ ਟਰਮ ਹੀ ਹੋਰੇ ਵਿੱਚ ਵੀ ਇਹਨਾਂ ਨੇ ਸਰਪੰਚ ਬਣਵਾਇਆ ਸਮਤੀ ਮੈਂਬਰ ਵੀ ਪਿਛਲੀ ਵਰੀ ਦੇ ਇਹ ਪਿੰਡ ਚ ਦੋ ਤਿੰਨ ਵਾਰੀ ਅੱਗੇ ਵੀ ਇਹਨਾਂ ਤੇ ਹਮਲਾ ਆਇਆ ਕੋਈ ਕਾਰਵਾਈ ਨਹੀਂ ਹੋਈ ਧਮਕੀਆਂ ਮਿਲਦੀਆਂ ਰਹੀਆਂ ਇੱਕ ਦੋ ਵਾਰੀ ਇਹਨਾਂ ਨੂੰ ਗੈਂਗਸਟਰ ਵੱਲੋਂ ਧਮਕੀਆਂ ਮਿਲੀਆਂ ਪਰ ਬਹੁਤੀ ਕਾਰਵਾਈ ਨਹੀਂ ਹੋ ਸਕੀ ਉਹ ਅੱਜ ਕੋਈ ਇਹਨਾਂ ਦੇ ਘਰ ਆਇਆ ਇਹਨਾਂ ਨੇ ਨਾ ਕਾਰ ਰੈਂਟ ਤੇ ਦਿੰਦੇ ਹੁੰਦੇ ਸੀ ਕਾਰ ਰੈਂਟ ਤੇ ਲੈਣ ਵਾਸਤੇ ਆਏ ਜਿਹਨੂੰ ਉਹਨਾਂ ਨੇ ਅੰਦਰ ਹਾਲ ਖੋਲ ਕੇ ਵਿਖਾਲਣ ਲੱਗੇ ਤੇ ਕਹਿੰਦੇ ਵੀ ਤੁਹਾਨੂੰ ਆਰ.ਸੀ. ਖਾ ਲੋ ਜਿਨੂੰ ਆਰ.ਸੀ. ਖਾਣ ਲੱਗੇ ਤੇ ਇਹਨਾਂ ਦੇ ਦੋ ਗੋਲੀਆਂ ਮਾਰਤੀਆਂ ਦੋ ਜਣੇ ਸੀ ਇੱਕ ਗੋਲੀ ਮਾਰੀ ਸਰ ਇਹਨਾਂ ਦਾ ਨਾਮ ਕੀ ਲੈਣਾ ਜੀ ਜਗਰਾਤ ਸਿੰਘ ਨਾ ਜੀ ਪਰਿਵਾਰ ਚ ਕੌਣ ਪਰਿਵਾਰ ਚ ਇਹਨਾਂ ਦਾ ਬੇਟਾ ਹੈ ਕਿ ਇਹਨਾਂ ਦੇ ਵਾਈਫ ਨੇ ਹਮਨਵਾਰ ਜਿਹੜੇ ਕਿਸ ਚੀਜ਼ ਤੇ ਸਵਾਰ ਹੋਏ ਮੋਟਰਸਾਈਕਲ ਤੇ ਸ਼ਿਫਟ ਗੱਡੀ ਸ਼ਿਫਟ ਗੱਡੀ ਬਿਲਕੁਲ ਕੋਈ ਵੀਡੀਓ ਕੋ ਲੱਗ ਜਾਂਦੀ ਕਿ ਟ੍ਰੇਨ ਦੇ ਅਗਲੇ ਵਾਲੇ ਬਹੁਤ ਕੈਮਰੇ ਜੀ ਹੋ ਜਾਣਗੇ ਕੰਪਲੇਟ ਹਾਂ ਪੁਲਿਸ ਨੂੰ ਕੰਪਲੇਟ ਕੀਤੀ ਜੀ ਸਰ ਇਹਨਾਂ ਦਾ ਨਾਮ ਦੱਸਦੇ ਹਾਂ ਹਾਂਜੀ ਡਾਕਟਰ ਸ਼ਮਸ਼ੇਰ ਸਿੰਘ ਸਿਵਲ ਹਸਪੀਟਲ ਬਟਾਲਾ ਐਜ਼ ਅ ਮੈਡੀਕਲ ਆਫੀਸਰ ਮੈਂ ਇੱਥੇ ਕੰਮ ਕਰਦਾ ਜੀ ਹਾਂਜੀ ਜੀ ਇੱਕ ਪੇਸ਼ੈਂਟ ਜਿਹੜਾ ਗਨ ਸ਼ਾਟ ਆਦਣਾ ਜਗਰਾਤ ਸਿੰਘ ਆ ਸਨ ਆਫ ਮਹਿੰਦਰ ਸਿੰਘ ਤੇ ਪਿੰਡ ਚੱਕ ਖੁੰਦ ਦਾ ਚੀਮਾ ਖੁੱਡੀ ਦਾ ਰਹਿਣ ਵਾਲਾ ਜੀ ਜਿਹੜਾ 52 ਸਾਲਾਂ ਦੀ ਉਮਰ ਸੀਗੀ ਗੋਲੀ ਲੱਗਣਾ ਸਾਡੇ ਕੋਲ ਆਇਆ ਸੀਗਾ ਮਰੀਜ਼ ਜੀ ਮਰੀਜ਼ ਜਦੋਂ ਸਾਡੇ ਅੰਦਰ ਲਿਆਂਦਾ ਗਿਆ ਉਹ ਤੋਂ ਪਹਿਲਾਂ ਹੀ ਮ੍ਰਿਤਕ ਹੋ ਚੁੱਕਿਆ ਹੋਇਆ ਸੀਗਾ ਗੱਡੀ ਚ ਜੀ 52 ਸਾਲ ਨੂੰ ਮਰ ਜੇ ਮਰੀਜ਼ ਦੀ 5:00 ਵਜੇ 10 5:00 ਵਜੇ 10 ਮਿੰਟ ਤੇ ਸਾਡੇ ਕੋਲ ਮਰੀਜ਼ ਆਇਆ ਗੋਲੀ ਇੱਕ ਲੱਗੀ ਜੇ ਇੱਕ ਗੋਲੀ ਲੱਗੀ ਜੀ ਹਾਂਜੀ ਕੱਲ ਉਹਦਾ ਪੋਸਟਮਾਰਮ ਹੋਏਗਾ ਉਤੋਂ ਬਾਕੀ ਤੁਹਾਨੂੰ ਚੀਜ਼ਾਂ ਦਾ ਫਰਦਰ ਜਿਹੜੀ ਚੀਜ਼ ਆ ਉਤੋਂ ਪਤਾ ਲੱਗੂਗਾ ਸਾਰਾ ਕੁਝ ਮੈਂ ਕੁਡੀ ਘਟਨਾ ਵਪਰੀ ਕੀ ਕਰਨ ਸਾਨੂੰ ਵੀ ਹੁਣੇ ਇਨਫੋਰਮੇਸ਼ਨ ਆਈ ਹੈ ਸੋ ਅਸੀਂ ਇੱਥੇ ਆਏ ਆ ਕਿ ਐਕਸ ਸਰਪੰਚ ਜਿਹੜੇ ਜਗਰਾਜ ਸਿੰਘ ਇਹ ਇਹਨਾਂ ਨੂੰ ਕੋਈ ਅਣਪਛਾਤੇ ਵਿਅਕਤੀ ਜਿਹੜੇ ਆ ਕੇ ਇਹਨਾਂ ਦੇ ਦਫ਼ਤਰ ਦੇ ਵਿੱਚ ਬੈਠੇ ਹੀ ਇਹਨਾਂ ਨੂੰ ਗੋਲੀਆਂ ਮਾਰ ਕੇ ਚਲੇ ਗਏ ਤੇ ਕੀ ਹੁਣ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੋ ਸਾਹਮਣੇ ਚੀਜ਼ ਆਉਂਦੀ ਹੈ ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ ਕਰਾਂਗੇ ਕੋਈ ਸਿਸਟੀ ਕੈਮਰੇ ਵਿੱਚ ਫੋਟੋਸ ਨਹੀਂ ਫਸਦੇ ਦੇਖ ਰਹੇ ਹਾਂ ਜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹਦੀ ਕਿੰਨੀਆਂ ਗੋਲੀਆਂ ਲੱਗੀਆਂ ਇੱਕੋ ਹੀ ਗੋਲੀ ਲੱਗੀ ਹੈ ਜੀ